ਜੇ ਕਿੱਧਰ ਗਏ ਨਾ ਗੁਰੂ ਸਾਹਿਬ ਮਹਾਰਾਜ, ਕਿਤੇ ਮੀਂਹ ਨਹੀਂ ਸੀ ਪੈ ਰਿਹਾ, ਉੱਥੇ ਲੋਕ ਜਿਹੜੇ ਸਨ ਉਹ ਪੁਰਾਣੇ ਸਮਿਆਂ ਤੋਂ ਜਿੱਦਾਂ ਦੇ ਉੱਥੋਂ ਦੇ ਹਾਲਾਤ ਮਾਹੌਲ ਬਣੇ ਸਨ, ਤੇ ਉਹ ਸੋਚਦੇ ਸਨ ਕਿ ਕੋਈ ਰਾਜਾ ਹੈ ਉਹ ਮੀਂਹ ਪਵਾਉਂਦਾ ਹੈ ਤੇ ਮੀਂਹ ਪੈਂਦਾ ਹੈ। ਖੇਤੀਬਾੜੀ, ਜਾਨਵਰਾਂ, ਪਸ਼ੂਆਂ ਨੂੰ, ਮਨੁੱਖਾਂ ਨੂੰ, ਹਰੇਕ ਨੂੰ ਪਾਣੀ ਚਾਹੀਦਾ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਬੜੀ ਵੱਡੀ ਜ਼ਰੂਰਤ ਹੈ ਪਾਣੀ ਦੀ। ਕਹਿੰਦੇ ਨੇ ਉਹ ਲੋਕ ਬੜੇ ਯਤਨ ਕਰ ਰਹੇ ਸਨ, ਰਾਜੇ ਨੂੰ ਵੀ ਕਹਿ ਆਏ, ਰਾਜੇ ਨੇ ਮੰਤਰ ਮੁੰਤਰ ਜੇ ਪੜ੍ਹੇ, ਮੀਂਹ ਫੇਰ ਨਾ ਪਿਆ। ਬੜੇ ਯਤਨ ਕੀਤੇ। ਗੁਰੂ ਨਾਨਕ ਸਾਹਿਬ ਜਦੋਂ ਗਏ ਨਾ, ਉਹਨਾਂ ਨੇ ਕਿਹਾ ਭਾਈ ਆਓ, ਤੁਸੀਂ ਯਤਨ ਕਰ ਲਏ, ਤੁਹਾਡਾ ਰਾਜਾ ਤੁਸੀਂ ਕਹਿੰਦੇ ਹੋ ਉਹ ਮੀਂਹ ਪਵਾਉਂਦਾ ਹੈ, ਉਹ ਆਖੇ ਮੀਂਹ ਪੈਂਦਾ ਹੈ, ਉਹ ਨਾ ਕਵੇ ਤੇ ਮੀਂਹ ਨਹੀਂ ਪੈਂਦਾ। ਮਹਾਰਾਜ ਕਹਿਣ ਲੱਗੇ ਮੇਰੀ ਗੱਲ ਮੰਨੋਗੇ? ਕਹਿਣ ਲੱਗੇ ਪਾਣੀ ਦੇ ਵਾਸਤੇ ਅਸੀਂ ਸਭ ਕੁਝ ਕਰਨ ਵਾਸਤੇ ਤਿਆਰ ਹਾਂ। ਫਿਰ ਕਹਿਣ ਲੱਗੇ, ਭਾਈ ਸੰਤੋਖ ਸਿੰਘ ਨੇ ਲਿਖਿਆ ਸੂਰਜ ਪ੍ਰਕਾਸ਼ ਦੇ ਵਿੱਚ ਕਿ ਰਾਜੇ ਦੀ ਜਿਹੜੀ ਹੈ ਨਾ ਪੂਜਾ ਮਾਨਤਾ ਜਿਹੜੀ ਹੈ ਉਹ ਛੱਡ ਦਿਓ, ਰਾਜੇ ਨੂੰ ਦੀ ਮਾਨਤਾ ਕਰਨੀ ਛੱਡ ਦਿਓ, ਮੈਂ ਤੁਹਾਨੂੰ ਰਾਜਿਆਂ ਦੇ ਰਾਜੇ ਪਰਮਾਤਮਾ ਦੇ ਚਰਨਾਂ ਦੇ ਨਾਲ ਜੋੜਦਾ ਹਾਂ, ਉਹਦੇ ਅੱਗੇ ਅਰਦਾਸ ਕਰੋ। ਛਿਤਪਾਲ ਤਜੋ ਕਰਤਾਰ ਭਜੋ, ਇਹ ਸ਼ਬਦ ਲਿਖੇ ਨੇ। ਛਿਤਪਾਲ ਦਾ ਮਤਲਬ ਰਾਜਾ। ਕਹਿੰਦੇ ਰਾਜੇ ਨੂੰ ਰੱਬ ਮੰਨਣਾ ਛੱਡ ਦਿਓ, ਇਹਦੇ ਵਰਗੇ ਤੇ ਕਈ ਨਿਰੰਕਾਰ ਨੇ ਪੈਦਾ ਕੀਤੇ ਨੇ, ਬੰਦਿਆਂ ਦੇ ਵੱਸ ਕੁਛ ਨਹੀਂ ਹੈ, ਨਾ ਕੋਈ ਮੀਂਹ ਪਵਾ ਸਕਦਾ ਹੈ ਤੇ ਨਾ ਕੋਈ ਮੀਂਹ ਨੂੰ ਰੋਕ ਸਕਦਾ ਹੈ। ਇਹ ਭੁਲੇਖਾ ਹੈ। ਮੀਂਹ ਪਵਾਉਣ ਵਾਲਾ ਪਰਮੇਸ਼ਰ ਹੈ। ਮੀਂਹ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ। ਇਹ ਸੁਖੀ ਵਸਾਉਣ ਵਾਲਾ ਤੇ ਮੀਂਹ ਪਵਾਉਣ ਵਾਲਾ ਵਾਹਿਗੁਰੂ ਨਿਰੰਕਾਰ ਹੈ, ਉਸ ਤੋਂ ਬਿਨਾਂ ਹੋਰ ਦੂਜਾ ਕੋਈ ਨਹੀਂ ਹੈ। ਇਸ ਕਰਕੇ ਕਰਤੇ ਦੀ ਟੇਕ ਲਵੋ। ਗੁਰੂ ਨਾਨਕ ਸਾਹਿਬ ਨੇ ਇਹ ਨਹੀਂ ਕਿਹਾ ਮੈਂ ਮੀਂਹ ਪਵਾਵਾਂਗਾ, ਹਾਲਾਂਕਿ ਉਹ ਚੱਲਦੇ ਫਿਰਦੇ ਵਾਹਿਗੁਰੂ ਦੇ ਰੂਪ ਸਨ। ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਇੱਕ ਬਾਬਾ ਅਕਾਲ ਰੂਪ, ਅਕਾਲ ਰੂਪ ਹੁੰਦਿਆਂ ਹੋਇਆਂ ਵੀ, ਕਿਉਂਕਿ ਉਹਨਾਂ ਨੇ ਭਰਮ ਦਾ, ਵਹਿਮਾਂ ਦਾ, ਪਖੰਡਾਂ ਦਾ ਨਾਸ਼ ਕਰਨਾ ਸੀ, ਤੇ ਇਸ ਕਰਕੇ ਸੱਚ ਦੇ ਨਾਲ ਜੋੜਨ ਵਾਸਤੇ ਮਹਾਰਾਜ ਨੇ ਉਹਨਾਂ ਲੋਕਾਂ ਨੂੰ ਭਰਮ ਦੇ ਵਿੱਚ ਨਹੀਂ ਰੱਖਿਆ, ਕਿਸੇ ਪਰਦੇ ਦੇ ਵਿੱਚ ਨਹੀਂ ਰੱਖਿਆ ਕਿ ਮੈਂ ਕੁਝ ਕਰਨ ਵਾਲਾ ਹਾਂ, ਮੈਂ ਕੁਝ ਕਰਾਉਣ ਵਾਲਾ ਹਾਂ। ਗੁਰੂ ਸਾਹਿਬ ਨੇ ਕਿਹਾ ਮੈਂ ਤੁਹਾਨੂੰ ਤਰੀਕਾ ਦੱਸਦਾ ਹਾਂ, ਕਰਨ ਤੇ ਕਰਾਉਣ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ।
ਉਹਦੇ ਹੱਥ ਵਿੱਚ ਹੈ। ਇਸ ਕਰਕੇ ਕੜਾਹ ਤੇ ਹਾਵਲ ਪ੍ਰਸ਼ਾਦ ਬਣਾਓ, ਮਿਲ ਕਰਕੇ ਸਾਰੇ ਆਪਣੇ ਮਨ ਬਿਰਤੀਆਂ ਨੂੰ, ਸੁਰਤੀਆਂ ਨੂੰ ਉਸ ਨਿਰੰਕਾਰ ਦੇ ਚਰਨਾਂ ਦੇ ਨਾਲ ਜੋੜੋ, ਉਹਦੇ ਅੱਗੇ ਅਰਦਾਸ ਕਰੋ। ਉਹਨਾਂ ਨੇ ਕਿਹਾ, ਉਹ ਕਿੱਥੇ ਹੈ? ਹੁਣ ਸਵਾਲ ਪੈਦਾ ਹੁੰਦਾ ਹੈ ਕਿ ਅੱਜ ਵੀ ਸਮਾਜ ਦੇ ਵਿੱਚ ਅਸੀਂ ਰੱਬ ਦੇ ਨਾਮ ਦੇ ਉੱਪਰ ਮੂਰਤੀਆਂ, ਤਸਵੀਰਾਂ, ਪੱਥਰ ਤੇ ਕਈ ਕੁਝ ਜਿਹੜਾ ਹੈ ਬਣਾਇਆ ਹੋਇਆ ਹੈ, ਸ਼ਖਸੀਅਤਾਂ ਨੂੰ ਰੱਬ ਸਮਝ ਕੇ ਪੂਜਿਆ ਜਾਂਦਾ ਹੈ। ਜੁਗੇ ਜੁਗੇ ਕੇ ਰਾਜੇ ਕੀਏ ਗਾਵੇ ਕਰ ਅਵਤਾਰੀ। ਹਾਲਾਂਕਿ gurbani ਦੇ ਵਿੱਚ ਇਹ ਲਿਖਿਆ ਹੋਇਆ ਹੈ, ਜੁਗਾਂ ਜੁਗਾਂ ਦੇ ਰਾਜੇ ਪੈਦਾ ਕੀਤੇ ਪਰਮਾਤਮਾ ਨੇ, ਲੋਕਾਂ ਨੇ ਜਿਹੜੇ ਉਹਨਾਂ ਨੂੰ ਮੰਨਣ ਵਾਲੇ ਸਨ, ਉਹਨਾਂ ਦੀ ਜਿਹੜੀ ਪ੍ਰਜਾ ਸੀ, ਉਹ ਕੌਮ ਦੇ ਜਿਹੜੇ ਆਗੂ ਸਨ, ਉਹਨਾਂ ਨੂੰ ਭਗਵਾਨ ਬਣਾ ਲਿਆ, ਰੱਬ ਬਣਾ ਲਿਆ, ਖੁਦਾ ਬਣਾ ਲਿਆ। ਪਾਤਸ਼ਾਹ ਕਹਿੰਦੇ ਨੇ, ਹੇ ਵਾਹਿਗੁਰੂ, ਉਹ ਵੀ ਤੇਰਾ ਅੰਤ ਨਹੀਂ ਪਾ ਸਕੇ। ਜੁਗਾਂ ਜੁਗਾਂ ਕੇ ਰਾਜੇ ਕੀਏ ਗਾਵੈ ਕਰ ਅਵਤਾਰੀ। ਉਹਨਾਂ ਨੂੰ ਅਵਤਾਰੀ ਕਹਿ ਕੇ ਗਾਵਿਆ ਗਿਆ ਕਿ ਇਹ ਅਵਤਾਰ ਨੇ, ਇਹ ਭਗਵਾਨ ਨੇ। ਤਿਨ ਵੀ ਅੰਤ ਨਾ ਪਾਇਆ ਤੇਰਾ, ਉਹ ਵੀ ਤੇਰਾ ਅੰਤ ਨਹੀਂ ਪਾ ਸਕੇ।